ਜ਼ਿੰਦਗੀ ਵਿੱਚ ਇਹ ਸੋਚੂਗੀ ਕਿ ਉਹਦੀ ਮਾਂ ਆਪੇ ਦੱਸਣਗੇ ਕਿ ਤੇਰੀ ਇਸ ਚੰਨੀ ਰਿਜ਼ੋਰਟ ਦੇ ਵਿੱਚ ਤੇਰੀ lohri ਪਾਊਗੀ। ਉਹ ਕਮ ਸੇ ਕਮ ਜਦੋਂ lohri ਪਾਊਗੀ, ਜਦੋਂ ਉਹਦਾ ਵਿਆਹ ਹੋਊਗਾ, ਉਹ ਵੀ ਕਹੂਗੀ ਮੈਂ ਚੰਨੀ ਰਿਜ਼ੋਰਟ 'ਚ ਵਿਆਹ ਕਰਾਉਣਾ ਆਪਣਾ। ਦੇਖੋ, ਸਾਰੀ ਜ਼ਿੰਦਗੀ ਲਈ ਉਹ ਸਾਨੂੰ ਯਾਦ ਰੱਖਣਗੇ ਜਿਹੜੀਆਂ।
ਪਰ ਮੈਂ ਇੱਕ ਗੱਲ ਕਹਾਂ, ਹੁਣ ਤੁਸੀਂ ਇਹ ਨਾ ਕਿਹਾ ਕਰੋ ਮੇਰੀ ਇੱਕ ਪੋਤੀ ਹੈ, ਤੁਹਾਡੀਆਂ ਹਜ਼ਾਰਾਂ ਪੋਤੀਆਂ ਹੈ।
ਹਜ਼ਾਰਾਂ ਪੋਤੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਇੱਥੇ ਜਦੋਂ ਲੰਘਣਾ, ਦੇਖੋ ਮੈਂ ਸੱਚ ਬੋਲ ਰਿਹਾ, ਝੂਠ ਨਹੀਂ ਬੋਲੀਦਾ, ਅਸਮਾਨ ਥੱਲੇ ਖੜੇ ਆ, ਰੌਂਗਟੇ ਖੜੇ ਹੁੰਦੇ ਜਦੋਂ ਗੱਲ ਸੁਣ।
ਸਭ ਬਹੁਤ ਨਰੇਸ਼ ਸੂਰੀ ਦਾ ਵੀ, ਦਿਨੇਸ਼ ਸੂਰੀ ਦਾ ਵੀ, ਦੇਖੋ ਨਾਂ ਕਿੰਨੇ ਮਿਲਦੇ ਆ ਪੇ ਪੁੱਤ ਦੇ।
ਇਹ ਤਾਂ ਛਿੱਤਰ ਮਾਰਨ ਵਾਲੀ ਗੱਲ ਹੈ, 20 ਸਾਲ ਪੁਰਾਣੀ ਯਾਰੀ ਹੋਵੇ ਫੇਰ ਵੀ ਕਹ ਧੰਨਵਾਦ
ਜਦੋਂ ਮੇਰੀ ਗੱਲ ਸੁਣੋ, ਅਸੀਂ ਘੁੰਮਣ ਵੀ ਜਾਂਦੇ ਸੀ ਨਾ, ਸੂਰੀ ਸਾਹਿਬ ਪ੍ਰਿਤਪਾਲ, ਸਾਡੀ ਯਾਰੀ ਇੰਨੀ ਸੀ, ਇਹਨਾਂ ਨੇ ਫੋਨ ਕਰਨਾ ਵੀ ਭਾਲਟਾ ਸਾਹਿਬ ਆ ਜਾਓ Nawanshahr.
ਹੁਕਮ ਕਰੀਦਾ ਹੁੰਦਾ ਬੱਚਿਆਂ ਨੂੰ।
ਮੈਂ ਕਿੱਥੇ ਜਾਣਾ? ਕਹਿੰਦੇ ਦੱਸਣਾ ਨਹੀਂ ਕਿੱਥੇ ਜਾਣਾ, ਚਲੋ ਚੱਲੀਏ।
ਪਿਓ ਤੈਨੂੰ 100 ਦਿੰਦਾ, ਤੂੰ 10 ਖਰਚਦਾ, 90 ਤੇਰੇ ਲਈ ਥੋੜ੍ਹੇ ਆ। ਜਿਹੜਾ ਇਸ ਜਹਾਨ ਵਿੱਚ ਲੋਕਾਂ ਨਾਲ ਧੋਖਾ ਕਰਦਾ, ਉਹਦੇ ਉੱਥੇ ਜਾ ਕੇ ਪੈਂਦੇ ਕੋੜੇ ਆ। ਓਏ ਭੋਲਿਆ, ਧੀਆਂ ਨਾਲ ਕਮਾਈ ਵੱਧਦੀ ਹੁੰਦੀ ਹੈ, ਧੀਆਂ ਨਾਲ ਬਰਕਤਾਂ ਵੱਧਦੀਆਂ ਹੁੰਦੀਆਂ, ਧੀਆਂ ਨਾਲ ਕਮਾਈ ਘਟਦੀ ਥੋੜ੍ਹੇ ਆ, ਧੀਆਂ ਨਾਲ ਕਮਾਈ ਘਟਦੀ ਥੋੜ੍ਹੇ ਆ। ਸਤਿ ਸ਼੍ਰੀ ਅਕਾਲ, pb-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਧੀਆਂ ਦੀ ਗੱਲ ਕੀਤੀ ਹੈ ਔਰ ਧੀਆਂ ਬਿਨਾਂ ਇਹ ਜਹਾਨ ਜਿਹੜਾ ਸੱਖਣਾ ਹੈ, ਧੀਆਂ ਦੇ ਨਾਲ ਹੀ ਇਹ ਜਹਾਨ ਹੈ। ਔਰ ਇਸ ਗੱਲ ਨੂੰ ਪ੍ਰਤੱਖ ਜਿਹੜੇ ਇਸ ਗੱਲ ਦਾ ਪ੍ਰਮਾਣ ਦਿੰਦਾ ਹੈ, ਅੱਜ ਜਿਹੜਾ ਉਪਰਾਲਾ ਇੱਥੇ ਕੀਤਾ ਜਾ ਰਿਹਾ ਹੈ ਸਰਦਾਰ ਬਹਾਦਰ ਸਿੰਘ ਭਾਟਾ ਹੋਣਾ ਵੱਲੋਂ, ਅੱਜ 151 ਧੀਆਂ ਦੀ ਜਿਹੜੀ lohri ਪਾਈ ਜਾਵੇਗੀ, ਧੀਆਂ ਨੂੰ ਸਨਮਾਨ ਕੀਤਾ ਜਾਵੇਗਾ। ਤੁਸੀਂ ਦੇਖੋ ਨਾਲ ਦੀ ਨਾਲ ਬਹੁਤ ਸਾਰਾ ਸਮਾਨ ਵੀ ਜਿਹੜਾ ਧੀਆਂ ਦੇ ਲਈ ਲਿਆਂਦਾ ਗਿਆ, ਉਹਨਾਂ ਨੂੰ ਗਿਫਟ ਦੇ ਤੌਰ ਤੇ, ਤੋਹਫੇ ਦੇ ਤੌਰ ਤੇ, ਉਹਨਾਂ ਦੇ ਮਾਣ ਸਨਮਾਨ ਦੇ ਤੌਰ ਤੇ ਦਿੱਤਾ ਜਾਵੇਗਾ। ਗੁਰਪ੍ਰੀਤ ਘੁੱਗੀ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ ਤੇ ਆਪਾਂ ਤੁਹਾਡੀ ਗੱਲ ਜਿਹੜੀ ਆ ਸਰਦਾਰ ਬਹਾਦਰ ਸਿੰਘ ਭਾਟਾ ਹੁਣਾਂ ਨਾਲ ਕਰਵਾਉਂਦੇ ਆ। ਇਸ ਵਧੀਆ ਉਪਰਾਲੇ ਲਈ, ਮਹਾਨ ਉਪਰਾਲੇ ਲਈ ਉਹਨਾਂ ਦਾ ਕੀ ਕਹਿਣਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਤੱਕ ਮੇਰੀ ਆਵਾਜ਼ ਜਾਂਦੀ ਆ, ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿਉਂਕਿ ਇਹ 15 ਸਾਲ ਹੋ ਗਏ ਸਾਨੂੰ 151 dhiya di lohri ਪਾਉਂਦਿਆਂ। ਤੇ ਜਦੋਂ ਅਸੀਂ ਚੰਨੀ ਰਿਜ਼ੋਰਟ ਬਣਾਇਆ ਸੀ, ਉਦੋਂ ਪਹਿਲੇ ਸਾਲ ਹੀ ਅਸੀਂ ਉਪਰਾਲਾ ਕੀਤਾ ਸੀ 2011 ਵਿੱਚ ਕਿ ਅਸੀਂ ਹਰ ਸਾਲ ਧੀਆਂ ਦੀ lohri ਪਾਇਆ ਕਰਾਂਗੇ। ਤੋਂ ਮੇਰਾ ਇੱਕ ਜਿਹੜਾ ਬੇਟਾ ਵਿਦੇਸ਼ਾਂ ਦੇ ਵਿੱਚ ਰਹਿੰਦਾ, ਸਵੀਡਨ ਦੇ ਵਿੱਚ, ਇਹ ਬਿਜ਼ਨਸ ਕਰਕੇ ਕਈ ਸਾਲ ਨਹੀਂ ਆ ਸਕਿਆ ਸਾਡੇ 'ਚ।
ਜੀ ਜੀ,
ਇਸ ਵਾਰ ਜਿਹੜੀ lohri ਆ ਸਾਨੂੰ ਯਾਦਗਾਰੀ ਹੋ ਗਈ, ਜਿਹੜਾ 2015 ਦੇ ਵਿੱਚ ਆ ਜਿਹੜਾ 15ਵੀਂ lohri ਅਸੀਂ ਪਾ ਰਹੇ ਹਾਂ, ਕਿਉਂਕਿ ਮੇਰਾ ਬੇਟਾ ਬਹੁਤ 9 ਸਾਲਾਂ ਬਾਅਦ ਇਹ ਮੁੜ ਕੇ ਪੰਜਾਬ ਦੀ ਧਰਤੀ 'ਤੇ ਆਇਆ ਸਵੀਡਨ ਤੋਂ।
ਸਵੀਡਨ ਰਹਿੰਦੇ ਆ।
ਤੇ ਸਾਡੀ ਇੱਕ ਪੋਤੀ ਆ, ਤੇ ਉਹ ਵੀ ਆਜ਼ਾਦੀ ਨਹੀਂ ਆਈ, ਉਹ ਤੋਂ ਪਹਿਲਾਂ ਆਈ ਸੀ। ਤੇ ਹੁਣ ਅਸੀਂ ਅਗਲੇ ਸਾਲ ਇਹ ਉਪਰਾਲਾ ਬਣਾਇਆ ਭਾਲਟਾ ਪਰਿਵਾਰ ਨੇ ਸਾਰਾ, ਤੇ ਇਹਨੂੰ ਕਿਹਾ ਕਿ ਅਗਲੇ ਸਾਲ ਜਿਹੜੀ ਸਾਡੀ ਪੋਤੀ ਆ ਨੇਹੀ ਕੌਰ, ਉਹ ਇਸ ਵੇਲੇ 17ਵਾਂ ਸਾਲ ਉਹਨੂੰ ਲੱਗਿਆ, ਤੇ ਅਗਲੇ ਸਾਲ ਸਾਰੇ ਹੀ ਉਹ ਸਾਰਾ ਪਰਿਵਾਰ, ਸਾਡੀ ਨੂੰਹ ਰਾਣੀ ਤੇ ਸਾਡੇ ਪੋਤੇ ਦੋ ਉੱਥੇ, ਤੇ ਸਾਡੇ ਇੱਥੇ ਦੋ ਨੂੰਹਾਂ ਜਿਹੜੀਆਂ ਇੱਥੇ ਆ, ਮੇਰੇ ਬੇਟਾ ਸਤਨਾਮ ਸਿੰਘ, ਰਣਜੀਤ ਸਿੰਘ ਤੇ ਛੋਟਾ ਬੇਟਾ ਪ੍ਰਭਜੋਤ ਸਿੰਘ।
ਜੀ ਜੀ, ਅੱਛਾ ਜੀ ਜੀ ਜੀ।
ਮੇਰੀਆਂ ਨੂੰਹਾਂ ਜਿਹੜੀਆਂ, ਅਸੀਂ ਉਹਨਾਂ ਨੂੰਹਾਂ ਨੂੰ ਆਪਣੇ ਨੂੰ ਹਮੇਸ਼ਾ ਆਪਣੀਆਂ ਧੀਆਂ ਵਾਂਗ ਪਿਆਰ ਦਿੱਤਾ, ਦੋਵੇਂ ਸਕੀਆਂ ਭੈਣਾਂ। ਅੱਜ ਉਹਨਾਂ ਦਾ ਵੀ ਜਿਹੜਾ ਪਰਿਵਾਰ ਹੈ ਰਾਮਪੁਰ ਤੋਂ ਸਾਰਾ ਚੱਲ ਕੇ ਇੱਥੇ ਆਇਆ। ਸੋ ਮੈਂ ਬਹੁਤ ਅੱਜ ਜਾਣੀ ਕੋਈ
ਅੱਜ ਕਿੰਨੀਆਂ ਬੇਟੀਆਂ ਦੀ lohri ਪਾਈ ਗਈ ਹੈ ਜੀ?
151 ਲੜਕੀਆਂ ਲਗਭਗ ਹੋ ਜਾਣੀਆਂ, 125 ਹੋ ਗਈਆਂ ਸੀ ਦੁਪਹਿਰੇ, ਹੁਣ ਮੈਂ ਗਿਣਿਆ ਨਹੀਂ, 151 ਹੋ ਹੀ ਜਾਣੀਆਂ।
ਅੱਛਾ ਜੀ। ਤੇ ਰਾਬਤਾ ਕਿਵੇਂ ਤੈਅ ਕਰਦੇ ਹੋ ਜੀ 151 ਮਤਲਬ?
ਰਾਬਤਾ ਅਸੀਂ ਇੱਦਾਂ ਨਾ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਕਰ ਦਈਦੀ ਆ, ਤੇ ਕੋਈ ਸਾਡੇ ਜਿਹੜੀ ਟੀਮ ਦੇ ਮੈਂਬਰ ਆ ਉਹ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਉਹ ਹਰ ਪਿੰਡ ਦੇ ਵਿੱਚ ਉਪਰਾਲਾ ਕਰਦੇ ਆ, ਉੱਥੋਂ ਨਾਂ ਲਿਖ ਲਿਖ ਕੇ ਆਉਂਦੇ ਆ, ਅਖਬਾਰਾਂ 'ਚ ਦਿੰਦੇ ਆ, ਬੈਨਰ ਲੱਗੇ ਹੋਏ ਆ ਜਿਹੜੇ ਆਪਾਂ ਲਾਦੀ ਦੇ ਸ਼ਹਿਰ ਦੇ ਵਿੱਚ, ਉਹ ਫਿਰ ਹਰ ਪਿੰਡ ਦੇ ਵਿੱਚ ਵੱਧ ਤੋਂ ਵੱਧ ਅਨਾਉਂਸਮੈਂਟ ਕਰਦੇ।
ਓਕੇ। ਹੂੰ ਹੂੰ ਅੱਛਾ, ਹਰ ਸਾਲ ਗਿਣਤੀ ਵੱਧ ਰਹੀ ਹੈ ਧੀਆਂ ਦੀ,
ਲਗਭਗ ਕਦੇ ਵੱਧ ਜਾਂਦੀ ਆ, ਕਦੇ 5-10 ਘੱਟ ਵੀ ਜਾਂਦੀ ਆ, ਰੇਸ਼ੋ ਲਗਭਗ ਬਰਾਬਰ ਆ।
ਮਤਲਬ ਰੇਸ਼ੋ ਸੇਮ ਸੇਮ ਹੀ ਆ।
ਅਸੀਂ ਨਹੀਂ ਨਹੀਂ ਨਹੀਂ, ਲਗਭਗ ਜਿਹੜਾ, ਕਿਉਂਕਿ ਥੋੜ੍ਹਾ ਜਿਹਾ ਫਰਕ ਜਦੋਂ ਪੈਂਦਾ ਨਾ, ਕਿਉਂ ਪੈਂਦਾ, ਜਿਹੜੇ ਸਾਡੇ ਬੱਚੇ ਆ ਉਹ ਵਿਦੇਸ਼ਾਂ ਦੀ ਧਰਤੀ 'ਤੇ ਵੱਸ ਗਏ ਜਾ ਕੇ।
ਹੁਣ ਇਦਾਂ ਨਹੀਂ ਕਿ ਭਰੂਣ ਹੱਤਿਆ ਹੁੰਦੀ ਹੈ, ਲੋਕ ਜਾਗਰਤ ਹੋ ਗਏ ਆ। ਹੂੰ ਜੀ।
ਹੁਣ ਤਾਂ ਬੱਚੇ ਸਾਡੇ ਨੌਜਵਾਨ ਜਿਨ੍ਹਾਂ ਨੇ ਦੇਸ਼ ਦਾ ਭਵਿੱਖ, ਪੰਜਾਬ ਦਾ ਭਵਿੱਖ, ਆਪਣੇ ਪਰਿਵਾਰ ਦਾ ਭਵਿੱਖ ਬਣਨਾ ਸੀ, ਉਹ ਵਿਦੇਸ਼ਾਂ ਵਿੱਚ ਚਲੇ ਗਏ।
ਹੂੰ
ਤੇ ਹੁਣ ਜਾਗਰੂਕਤਾ ਆ ਰਹੀ ਆ ਕਿ ਜਿਹੜੇ ਸਾਡੇ ਚੰਨੀ ਰਿਜ਼ੋਰਟ ਦੇ ਵਿੱਚ ਜਿਹੜੇ ਵਿਆਹਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਵਿਆਹ ਆ, ਜੋ ਵਿਆਹ ਹੋਣੇ ਤਾਂ ਹੀ ਗਾਹਾਂ ਕੁੜੀਆਂ ਮੁੰਡੇ ਹੋਣੇ ਆ।
ਹੂੰ ਅੱਛਾ, ਇੱਕ ਨਾ ਇਮੋਸ਼ਨਲ ਸਵਾਲ ਆ, ਜਦੋਂ ਕਿਸ ਦੇ ਘਰ ਧੀ ਹੁੰਦੀ ਆ, ਮਾਂ ਪਿਓ ਨੂੰ ਪਤਾ ਹੁੰਦਾ ਕਿ ਧੀ ਨਾਲ ਕਿੰਨਾ ਪਿਆਰ ਆ। ਅੱਜ ਕੀ ਲੱਗਦਾ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੋਵੇਗੀ 151 ਮਾਪਿਆਂ ਨੂੰ?
ਮੈਂ ਕਹਿੰਦਾ
ਉਹ ਅੰਦਰ ਚਣਕ ਫੁੱਟਦੀ ਹੈ ਨਾ।
ਦਿਨੇਸ਼ ਜੀ, ਮੈਂ ਜਦੋਂ ਜ਼ਿੰਦਗੀ 'ਚ ਇਹ ਸੋਚਦਾ ਨਾ, ਜਿਹਦੀ ਪਹਿਲੀ lohri ਪਾਈ ਸੀ ਆਪਾਂ ਅੱਜ ਤੋਂ 15 ਸਾਲ ਪਹਿਲਾਂ, ਅੱਜ ਉਹ ਲੜਕੀ 16 ਸਾਲ ਦੀ ਹੋ ਚੁੱਕੀ ਆ।
ਜੀ ਜੀ, ਹਾਂ ਹਾਂ।
ਜਦੋਂ 16 ਸਾਲ ਦੀ ਲੜਕੀ ਇੱਥੋਂ ਸੂਰੀ ਸਾਹਿਬ ਲੰਘੂਗੀ, ਉਹ ਜ਼ਿੰਦਗੀ ਵਿੱਚ ਇਹ ਸੋਚੂਗੀ ਕਿ ਉਹਦੀ ਮਾਂ ਪਿਓ ਦੱਸਣਗੇ ਕਿ ਤੇਰੀ ਇਸ ਚੰਨੀ ਰਿਜ਼ੋਰਟ ਦੇ ਵਿੱਚ ਤੇਰੀ lohri ਪਾਊਗੀ।
ਹੂੰ ਹੂੰ
ਉਹ ਕਮ ਸੇ ਕਮ ਜਦੋਂ lohri ਪਾਊਗੀ, ਜਦੋਂ ਉਹਦਾ ਵਿਆਹ ਹੋਊਗਾ, ਉਹ ਵੀ ਕਹੂਗੀ ਮੈਂ ਚੰਨੀ ਰਿਜ਼ੋਰਟ 'ਚ ਵਿਆਹ ਕਰਾਉਣਾ ਆਪਣਾ। ਦੇਖੋ ਸਾਰੀ ਜ਼ਿੰਦਗੀ ਲਈ ਉਹ ਸਾਨੂੰ ਯਾਦ ਰੱਖਣਗੇ ਜਿਹੜੀਆਂ
ਪਰ ਮੈਂ ਇੱਕ ਗੱਲ ਕਹਾਂ, ਹੁਣ ਤੁਸੀਂ ਇਹ ਨਾ ਕਿਹਾ ਕਰੋ ਮੇਰੀ ਇੱਕ ਪੋਤੀ ਹੈ, ਤੁਹਾਡੀਆਂ ਹਜ਼ਾਰਾਂ ਪੋਤੀਆਂ ਹੈ ਬਿਲਕੁਲ ਸਹੀ ਗੱਲ, ਬਿਲਕੁਲ।
ਹਜ਼ਾਰਾਂ ਪੋਤੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ। ਬਿਲਕੁਲ ਬਿਲਕੁਲ
ਕਿਉਂਕਿ ਇੱਥੇ ਜਦੋਂ ਲੰਘਣਾ, ਦੇਖੋ ਮੈਂ ਸੱਚ ਬੋਲ ਰਿਹਾ, ਝੂਠ ਨਹੀਂ ਬੋਲੀਦਾ, ਅਸਮਾਨ ਥੱਲੇ ਖੜੇ ਆ, ਰੌਂਗਟੇ ਖੜੇ ਹੁੰਦੇ ਆ ਜਦੋਂ ਗੱਲ ਸੁਣਦੇ ਆ ਨਾ। ਤੁਸੀਂ ਵੀ ਭਾਵੁਕ ਹੋ ਰਹੇ ਹੋ, ਇਹ ਪਿਆਰ ਹੀ ਇਹੋ ਜਿਹਾ ਧੀਆਂ ਦਾ।
ਸੂਰੀ ਸਾਹਿਬ ਦੇਖੋ, ਜੋ ਤੁਸੀਂ ਸਾਡੇ ਜ਼ਿਲ੍ਹੇ ਨੂੰ ਇੱਕ ਮਾਣ ਮਿਲਿਆ, ਮੈਂ ਕਹਿੰਦਾ ਵੀ ਤੁਸੀਂ ਸੂਰੀ ਸਾਹਿਬ ਮੇਰੇ ਮਿੱਤਰਾਂ ਦੀ ਦੁਨੀਆ ਵਿੱਚ ਬਹੁਤ ਨੇੜਲੇ ਮਿੱਤਰ ਰਹੇ ਆ, ਤੇ ਤੁਹਾਨੂੰ ਵੀ ਪਤਾ ਤੁਸੀਂ ਛੋਟੇ ਜਿਹਾ ਸੀ ਹੈ ਨਾ, ਤੁਸੀਂ ਮੇਰੇ ਕੋਲ ਆਉਂਦੇ ਰਹੇ ਛੋਟੇ ਹੁੰਦੇ ਵੀ।
ਜੀ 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 ਜੀ।
ਮੈਂ ਸਪੈਸ਼ਲ ਸੂਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਦਿਨੇਸ਼ ਨੂੰ ਕਿਹੋ ਵੀ ਜ਼ਰੂਰ ਸਾਡੇ ਇੱਥੇ ਪ੍ਰੋਗਰਾਮ 'ਤੇ ਆ ਕੇ ਕਵਰਿੰਗ ਕਰਨ, ਸੋ ਸਾਡੇ ਤਾਂ ਉਹ ਬੱਚੇ ਆ। ਸੋ ਕੈਲ ਸਾਹਿਬ ਵੀ ਆਏ ਆ, ਹੋਰ ਵੀ ਸਾਰਾ ਮੀਡੀਆ ਜਿਹੜਾ ਇੱਥੇ ਖੜਾ ਤੇ
ਨਹੀਂ, ਉਪਰਾਲਾ ਹੀ ਸੱਚੀ ਗੱਲ ਬਹਾਦਰ ਬੰਦਾ ਹੀ ਕਰਾ ਸਕਦਾ, ਛੋਟੇ ਦਿਲ ਵਾਲੇ ਦਾ ਕੰਮ ਹੀ ਹੈ ਨਹੀਂ ਇਹ।
ਚਲੋ ਦੇਖੋ
ਤਾਂ ਹੀ ਉਹਨੇ ਵੀ ਨਾਮ ਤਾਂ ਹੀ ਬਹਾਦਰ ਰਖਾਇਆ।
ਦੇਖੋ, ਇਹ ਸਾਰੇ ਪਰਿਵਾਰ ਦਾ, ਦੇਖੋ ਸਾਡਾ ਜਿਹੜਾ ਪਰਿਵਾਰ ਆ, ਸਾਡੇ ਤਿੰਨੇ ਪੋਤੇ ਆ, ਨੂੰਹਾਂ ਆ ਤੇ ਮੇਰੇ ਜਿਹੜੇ ਸਾਰੇ ਘਰ ਵਾਲੀ ਆ, ਸਾਰਿਆਂ ਦਾ ਉਪਰਾਲਾ, ਸਾਰੇ ਦੋਸਤਾਂ ਮਿੱਤਰਾਂ ਦਾ ਵੀ ਉਪਰਾਲਾ ਨਾਲ ਆ, ਸਾਰੇ ਦੋਸਤ ਮਿੱਤਰ ਨਾਲ ਖੜਦੇ ਆ। ਐਡਾ ਵੱਡਾ ਕੰਮ ਸੂਰੀ ਸਾਹਿਬ ਨਹੀਂ ਇਕੱਲਾ ਬੰਦਾ ਕਰ ਸਕਦਾ।
ਜੀ ਜੀ
ਇਹ ਸਾਰੀ ਟੀਮ ਵਰਕ ਆ।
ਜੀ
ਜਦੋਂ ਟੀਮ ਵਰਕ ਚੱਲਦੀ ਆ ਫੇਰ ਮਜ਼ਾ ਆਉਂਦਾ। ਬੰਦਾ ਪੈਸੇ ਲਾ ਸਕਦਾ, ਪਰ ਜਿਹੜਾ ਮੈਨ ਪਾਵਰ ਆ, ਭਾਵੇਂ ਸਾਡੇ ਕੋਲ ਮੈਨ ਪਾਵਰ ਵੀ ਹੈਗੀ ਆ, ਪਰ ਜਿਹੜੀ ਭਰਾਵਾਂ ਦੀ ਆ, ਸਰਦਾਰ ਪ੍ਰਿਤਪਾਲ ਸਿੰਘ ਆ, ਮੇਰੇ ਵੀਰ ਦਿਲਬਾਗ ਸਿੰਘ ਆ, ਗੁਰਜਿੰਦਰ ਸਿੰਘ ਆ। ਇਹ ਹੁਣ ਗੁਰਜਿੰਦਰ ਸਿੰਘ ਆ, ਸਾਰੀਆਂ ਫਲੈਕਸਾਂ ਇਹ ਸਾਰੀਆਂ ਇਹ ਬਣਾ ਬਣਾ ਕੇ ਲਿਆ।
ਜੀ
ਠੰਡ ਦੇ ਵਿੱਚ ਵਿਚਾਰਾ ਮੋਟਰਸਾਈਕਲ ਤੇ ਭੱਜਿਆ ਫਿਰਦਾ ਰਿਹਾ। ਤੇ ਚਲੋ ਜਿੰਨਾ ਵੀ ਕਿਸੇ ਨੇ ਜਿਹੜਾ ਬੰਦਾ ਯੋਗਦਾਨ ਪਾਉਂਦਾ ਹਾਂਜੀ ਬਿਲਕੁਲ ਬਿਲਕੁਲ।
ਭਾਵਨਾਵਾਂ ਹੈ ਜੀ ਇਹਨਾਂ ਦੀ। ਅੱਛਾ, ਇੱਕ ਮੈਂ ਸਵਾਲ ਲਾਈਟ ਮੂਡ ਦਾ ਪੁੱਛ ਲੈਣਾ ਭਾਜੀ, ਮੈਂ ਤੁਹਾਨੂੰ 20 ਸਾਲ ਪਹਿਲਾਂ ਦੇਖਿਆ ਸੀ, ਉਮਰ ਘਟੀ ਕਿੱਥੇ ਜਾਂਦੀ ਹੈ? ਇਹ ਸਵੀਡਨ ਦਾ ਪਾਣੀ ਕਿਹੋ ਜਿਹਾ?
ਮੇਰੇ ਥੋੜੀ ਆਵਾਜ਼ ਬੈਠੀ ਆ, ਪਰ ਸਵੀਡਨ ਦੇ ਪਾਣੀ ਦੇ ਨਾਲ ਨਾਲ
ਹੂੰ
ਥੋੜਾ ਪੋਰ ਕਰ ਲੈਂਦੇ ਆ।
ਮੈਂ ਕਾਫੀ ਜਿੰਮ ਵੀ ਕਰਦਾ ਭਾਜੀ, ਤੇ ਜਿੰਮ ਦਾ ਸ਼ੌਕੀਨ ਆ ਤੇ ਚੰਗੇ ਖਾਣੇ ਦਾ ਸ਼ੌਕੀਨ ਆ।
ਓਕੇ ਜੀ।
ਸੋ ਇਸ ਕਰਕੇ, ਹਾਂਜੀ, ਸੋ ਇਸ ਕਰਕੇ ਮੈਂ ਤਾਂ ਹੁਣ 18 ਸਾਲਾਂ ਦਾ ਹੀ ਆ ਜੀ।
ਚੰਗੀ ਸੋਚ ਦੇ ਮਾਲਕ ਵੀ ਹਾਂ। ਜੀ ਜੀ ਜੀ
ਨਹੀਂ, ਭਾਲਟਾ ਸਾਹਿਬ ਵੀ ਅੱਗੇ ਤੋਂ ਜਵਾਨ ਹੋ ਗਏ ਨੇ, ਭਾਲਟਾ ਸਾਹਿਬ ਵੀ ਜਵਾਨ ਹੋ ਗਏ ਨੇ ਅੱਗੇ ਤੋਂ,
ਯਾਰ ਮੈਨੂੰ ਪੁੱਛਣ ਲੱਗ ਪਏ ਮੁੰਡਾ ਮੰਗਣਾ ਤਾਂ ਨਹੀਂ ਕਿਤੇ ਪੈ ਜਾ, ਉਹੀ ਗੱਲ ਨਾ ਹੋਵੇ। ਹੈਂ?
ਨਹੀਂ, ਬਾਪੂ ਸਾਡਾ ਘੱਟ ਹੈ ਕਿਸੇ ਤੋਂ।
ਮੈਨੂੰ ਕਹਿੰਦਾ,
ਪਰ ਲੱਗਦੇ ਭਰਾ ਆ।
ਮੈਨੂੰ ਅੱਜ ਸਵੇਰੇ ਕਹਿੰਦਾ, ਮੈਨੂੰ ਕੱਲ੍ਹ ਪਰਸੋਂ ਕਹਿੰਦਾ, ਡੈਡੀ ਜੀ ਆਪਾਂ ਇਕੱਠੇ ਇੱਕੋ ਕੋਟ ਪੈਂਟ ਪਾਉਣੇ ਆ, ਇੱਕੋ ਰੰਗ ਦੀ ਪੱਗ ਬੰਨ੍ਹਣੀ, ਇੱਕੋ ਰੰਗ ਦੀਆਂ ਟਾਈਆਂ ਲਾ ਲਿਓ, ਤੁਸੀਂ ਦਾੜ੍ਹੀ ਬੰਨ੍ਹ ਲਓ ਅੱਜ।
ਹਾਂ। ਪੱਗ ਵੀ ਸੇਮ ਕਲਰ ਦੀ।
ਹੈਂ? ਮੈਨੂੰ ਸੂਰੀ ਸਾਹਿਬ ਜਿੰਨੀ ਜ਼ਿੰਦਗੀ 'ਚ ਅੱਜ ਖੁਸ਼ੀ ਆ ਨਾ, ਮੈਂ ਦੱਸ ਨਹੀਂ ਸਕਦਾ।
ਜੀ
ਜਿੰਨਾ ਮੇਰਾ ਇਹ ਸੋਨੇ ਵਰਗਾ ਪੁੱਤ ਮੇਰੇ ਕੋਲੇ ਆਇਆ ਨਾ, ਤੇ ਮੈਂ ਜ਼ਿੰਦਗੀ 'ਚ ਮੈਨੂੰ ਰੱਬ ਨੇ ਧਨ ਦੌਲਤ ਦੇਤੀ, ਪੈਲਸ ਵੀ ਤੁਹਾਡੇ ਸਾਹਮਣੇ, ਜ਼ਮੀਨ ਜਾਇਦਾਦਾਂ ਦੇਤੀਆਂ, ਪਰ ਮੈਨੂੰ ਇਹਦੀ ਬਹੁਤ ਕਮੀ ਮਹਿਸੂਸ ਹੁੰਦੀ ਸੀ।
ਹੂੰ
ਪਰ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਜੋ ਤਾੜੀਆਂ ਤਾਂ ਲਾ ਦਈਏ ਜੀ ਆਪਾਂ, ਐਡੀ ਪਿਆਰੀ ਮੋਮੈਂਟ ਹੈ, ਭਾਗਾਂ ਨਾਲ ਹੀ ਮਿਲਦੀ ਇਹੋ ਜਿਹੀ ਮੋਮੈਂਟ
ਤੇ ਹੁਣ ਇਹਨੂੰ ਕਹਿ ਤਾ ਵੀ ਜੋ ਮਰਜ਼ੀ ਹੋ ਜਾਏ, ਹਰ ਸਾਲ ਤੂੰ lohri ਦੇ ਉੱਤੇ ਸਾਰੇ ਪਰਿਵਾਰ ਨੇ ਆਉਣਾ, ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਘਾਟੇ ਵਾਧੇ ਚੱਲਦੇ ਰਹਿਣੇ ਜ਼ਿੰਦਗੀ 'ਚ, ਬਿਜ਼ਨਸ ਚੱਲੀ ਜਾਣੀ, ਉਹ ਸੱਚੇ ਪਾਤਸ਼ਾਹ ਕਿਰਪਾ ਕਰੇ।
ਜੀ। ਕੰਮ ਆਪੇ ਚੱਲੀ ਜਾਣੇ ਜੀ।
ਸੋ ਤੁਹਾਡਾ ਵੀ ਸੂਰੀ ਸਾਹਿਬ ਬਹੁਤ, ਨਰੇਸ਼ ਸੂਰੀ ਦਾ ਵੀ, ਦਿਨੇਸ਼ ਸੂਰੀ ਦਾ ਵੀ, ਦੇਖੋ ਨਾਂ ਕਿੰਨੇ ਮਿਲਦੇ ਆ ਪਏ ਪੁੱਤ ਦੇ।
ਇਹ ਤਾਂ ਛਿੱਤਰ ਮਾਰਨ ਵਾਲੀ ਗੱਲ ਹੈ, 20 ਸਾਲ ਪੁਰਾਣੀ ਯਾਰੀ ਹੋਵੇ ਫੇਰ ਵੀ ਕਹ ਧੰਨਵਾਦ ਹੈ,
ਧੰਨਵਾਦ ਨਹੀਂ ਕਰਨਾ ਚਾਹੀਦਾ।
ਜਦੋਂ ਮੇਰੀ ਗੱਲ ਸੁਣੋ, ਅਸੀਂ ਘੁੰਮਣ ਵੀ ਜਾਂਦੇ ਸੀ ਨਾ, ਸੂਰੀ ਸਾਹਿਬ ਪ੍ਰਿਤਪਾਲ ਸਾਡੀ ਯਾਰੀ ਇੰਨੀ ਸੀ, ਇਹਨਾਂ ਨੇ ਫੋਨ ਕਰਨਾ ਵੀ ਭਾਲਟਾ ਸਾਹਿਬ ਆ ਜਾਓ Nawanshahr.
ਹੁਕਮ ਕਰੀਦਾ ਹੁੰਦਾ ਬੱਚਿਆਂ ਦਾ ਜੀ। ਜੀ।
ਮੈਂ ਕਿੱਥੇ ਜਾਣਾ? ਕਹਿੰਦੇ ਦੱਸਣਾ ਨਹੀਂ ਕਿੱਥੇ ਜਾਣਾ, ਚਲੋ ਚੱਲੀਏ। ਐਦਾਂ ਇਹਨਾਂ ਨਾਲ ਪਿਆਰ ਜਿਹੜਾ ਆਪਣਾ ਅੱਜ ਤੱਕ ਆ। ਤੇ ਸਾਡੇ ਮੈਗਜ਼ੀਨਾਂ ਵਿੱਚ ਵੀ ਨਾਂ ਛਪੇ, ਇਹਨਾਂ ਨੇ ਮੈਗਜ਼ੀਨ ਇੱਕ ਵਾਰੀ ਛਾਪਿਆ ਸੀ ਮੇਰੀ ਜ਼ਿੰਦਗੀ ਦੇ ਉੱਤੇ ਸਾਰਾ, ਤੇ ਮੈਂ ਅੱਜ ਵੀ ਪੜ੍ਹਦਾ ਤਾਂ ਮੈਂ ਰੋਣ ਲੱਗ ਜਾਂਦਾ ਉਹ ਜਿਹੜੀ ਕਹਾਣੀ ਆ।
ਬੜਾ ਮਾਣ ਹੈ ਇੱਕ ਦੂਜੇ ਤੇ, ਬਹੁਤ ਮਾਣ।
ਤੇ
ਔਰ ਤੁਸੀਂ ਵੀ ਭਾਜੀ ਉਹਨਾਂ ਦੇ ਵਿਆਹ ਦਾ ਜਿਹੜਾ ਕਾਰਡ ਵਿੱਚ ਨਾਮ ਲਿਖਿਆ ਸੀ ਇਹਨਾਂ ਦਾ, ਤੁਹਾਨੂੰ
ਹਾਂ ਬਿਲਕੁਲ ਇਹਨਾਂ ਕਾਰਡ ਨਹੀਂ, ਪ੍ਰਬੰਧ ਇਹਨਾਂ ਨੇ ਸਾਰਾ ਕੀਤਾ, ਪ੍ਰਿਤਪਾਲ ਤੇ ਇਹਨਾਂ ਨੇ।
ਜੀ ਜੀ।
ਮੈਂ ਤਾਂ ਬਿਜੀ ਸੀਗਾ, ਸਾਰਾ ਪੈਲਸ ਜੋ ਪ੍ਰਬੰਧ ਕੀਤਾ ਸੀ ਉਸ ਵੇਲੇ ਤੇਰੇ ਵਿਆਹ ਨੂੰ ਇਹਨਾਂ ਨੇ ਕੀਤਾ ਸੀ, ਇਹਨਾਂ ਨੇ ਸਾਰਾ ਪ੍ਰਬੰਧ ਕੀਤਾ। ਸੋ ਮੈਂ ਮੇਰੇ ਕੋਲ ਲਫ਼ਜ਼ ਨਹੀਂ, ਤੁਸੀਂ ਅੱਜ ਆਏ ਆ ਸਾਰਾ,
ਬਹੁਤ ਵਧੀਆ ਵਿਆਹ ਹੋਇਆ।
ਤੁਹਾਡੇ ਉਪਰਾਲੇ ਲਈ ਸਾਨੂੰ ਲਫ਼ਜ਼ ਨਹੀਂ ਮਿਲਦੇ ਪਏ, ਸੋਚੀ ਜਾਂਦੇ ਕਿਹੜਾ ਅਗਲਾ ਲਫ਼ਜ਼ ਹੈਗੀ ਹੈ, ਪਰ ਉਪਰਾਲਾ ਬਹੁਤ ਵੱਡਾ ਜੀ।
ਚਲੋ ਬਹੁਤ thank you.
ਸ਼ੁਕਰੀਆ।
ਇੱਧਰ ਗੱਲ
ਖੇੜਾ।
ਮੈਂ doctor Jaswant Singh Khera, national president human rights ਮੰਚ।
ਜੀ ਜੀ
ਅੱਜ ਜ਼ਿਲ੍ਹਾ Nawanshahr ਦੇ ਵਿੱਚ ਚੰਨੀ ਰਿਜ਼ੋਰਟ
ਜੀ ਹੂੰ
ਸਾਡੇ ਬਹੁਤ ਹੀ ਸਤਿਕਾਰਯੋਗ ਕੌਮੀ ਚੇਅਰਮੈਨ ਬਹਾਦਰ ਸਿੰਘ ਜੀ ਪਾਟਾ, ਚੰਨੀ ਰਿਜ਼ੋਰਟ ਤੇ ਹੋਰ ਸਾਰੇ ਹੀ ਯਾਰਾਂ ਮਿੱਤਰਾਂ ਦੋਸਤਾਂ ਨੇ ਰਲ ਕੇ ਅੱਜ ਇਹ lohri ਦਾ ਜਿਹੜਾ 151 ਕੁੜੀਆਂ ਦੀ lohri ਆ ਜਿਹੜੀ ਅੱਜ ਉਹ ਪਾਈ ਜਾਣੀ ਆ ਕਰਕੇ ਚੰਨੀ ਰਿਜ਼ੋਰਟ ਦਾ, ਜਿੱਥੇ ਅਸੀਂ ਅੱਜ ਮੇਰੇ ਖਿਆਲ ਨਾਲ ਅਸੀਂ ਤਿੰਨ ਕੁ ਲੋਹੜੀਆਂ ਦੇ ਵਿੱਚ ਇੱਥੇ ਨਹੀਂ ਆ ਸਕੇ।
ਜੀ,
ਉਹਨਾਂ ਤੋਂ ਬਾਅਦ ਅੱਜ 15ਵੀਂ ਹਾਂ, ਦਿਲ ਤਾਂ ਇਹਨਾਂ ਦੇ ਨਾਲ ਹੀ ਰਹਿੰਦਾ ਹੈ।
ਪਰ ਦਿਲ ਤੇ ਇੱਥੇ ਹੋਣਾ
ਸਾਡੇ ਛੋਟੇ ਭਰਾ ਨੇ ਹਮੇਸ਼ਾ ਇਹਨਾਂ ਨੂੰ ਭਰਾਵਾਂ ਦੀ ਤਰ੍ਹਾਂ ਰੱਖਿਆ ਹੈ।
ਜੀ।
ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਨਾਲ ਆਏ ਹੋਏ ਡਾਕਟਰ ਰਾਮ ਜੀ ਲਾਲ, ਰਿਟਾਇਰਡ SSP, ਸਰਪ੍ਰਸਤ ਤੇ ਹੋਰ ਜਿਹੜੀ ਸਮੁੱਚੀ ਟੀਮ ਆ ਉਸ ਨੇ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਜੀ
ਧੰਨਵਾਦ।
ਜੀ ਜੀ ਜੀ। ਆਪਾਂ ਸਰ ਨਾਲ ਇੱਕ ਵਾਰੀ ਬਸ ਇੱਕ ਇੱਕ ਮਿੰਟ 'ਚ ਗੱਲ ਕਰ ਲਈ, ਤੁਹਾਡੇ ਕੋਲ ਆ ਰਿਹਾ। ਪਹਿਲਾਂ ਭਾਟਾ ਸਾਹਿਬ ਨਾਲ ਗੱਲ ਕਰਨਾ, ਯਾਰ ਨੇ ਪੁਰਾਣੇ।
ਹਾਂਜੀ,
ਦੋ ਧੀਆਂ ਦੇ ਪਿਓ ਤੁਸੀਂ ਵੀ। ਜਿਹਦੇ ਕੋਲ ਧੀ ਹੈ ਨਹੀਂ, ਉਹਨੇ ਦੁਨੀਆ ਦੀ ਕਿਹੜੀ ਦੌਲਤ ਗਵਾ ਲਈ ਉਹਨੂੰ ਪਤਾ ਹੀ ਨਹੀਂ।
ਠੀਕ ਹੈ।
ਜਿਵੇਂ ਮੈਂ ਇੱਕ ਧੀ ਦਾ ਪਿਓ ਹਾਂ, ਮੈਨੂੰ ਪਤਾ ਕਿ ਧੀ ਦਾ ਹੋਣਾ ਕਿੰਨਾ ਜ਼ਰੂਰੀ ਹੈ ਇੱਕ ਬੰਦੇ ਦੇ ਜੀਵਨ 'ਚ। ਕੀ ਕਹੋਗੇ, dhiya di lohri ਪਾਈ ਗਈ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇਹੀ ਕਹੂੰਗਾ, ਜਿਹੜਾ ਇਹ ਉਪਰਾਲਾ ਹੈ, ਜਿੱਥੇ ਸਾਰੇ ਭਰਾਵਾਂ ਦਾ ਸਾਨੂੰ ਸਹਿਯੋਗ ਦੇ ਨਾਲ ਇਹ ਐਡਾ ਬੜਾ ਕਾਰਜ ਕਾਫੀ ਲੰਮੇ ਸਮੇਂ ਤੋਂ ਸਰਦਾਰ ਬਹਾਦਰ ਸਿੰਘ ਕਰ ਰਿਹਾ, 15 ਸਾਲ ਤੋਂ।
ਜੀ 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 ਜੀ
ਮੈਂ ਤਾਂ ਇਹੀ ਕਹੂੰਗਾ, ਇਹ ਜਿਹੜੀ ਅਪਾਰ ਕਿਰਪਾ ਇਹ ਪਰਮਾਤਮਾ ਅਕਾਲ ਪੁਰਖ ਦੀ ਹੈ, ਚੰਗੇ ਕੰਮਾਂ ਵਾਸਤੇ ਸਾਨੂੰ ਪ੍ਰੇਰਨਾ ਉਹਦੇ ਆਸ਼ੀਰਵਾਦ ਨਾਲ ਮਿਲਦੀ ਆ।
ਹੂੰ
ਕਿਉਂਕਿ ਮੈਂ ਇਹ ਵੀ ਕਹੂੰਗਾ ਕਿ ਇਹਨਾਂ ਨੇ ਗੁਰੂ ਘਰ ਜਿਹੜਾ ਉੱਥੇ ਮੱਥਾ ਟੇਕ ਕੇ ਸਾਰੇ ਕੰਮ ਆਰੰਭ ਕਰਦੇ ਆ, ਉਹਦੀ ਬਦੌਲਤ ਇਹ ਸਾਰਾ ਕੁਛ ਇਹ ਚੱਲਿਆ ਆ ਰਿਹਾ।
ਜੀ
ਇੱਕ ਮੈਨੂੰ ਯਾਦ ਆ ਰਿਹਾ, ਅੱਜ ਤੋਂ 20 ਕੁ ਸਾਲ ਪਹਿਲਾਂ ਜਦੋਂ ਕਿਸ਼ਨ ਕੁਮਾਰ DC ਸਾਹਿਬ ਸੀ ਨਵੇਂ ਸ਼ਹਿਰ, ਉਸ ਵੇਲੇ ਮੈਂ ਬਤੌਰ ਪਿੰਡ ਦਾ ਆਪਣੇ ਸਰਪੰਚ ਸੀ।
ਜੀ ਜੀ
ਸਾਡੇ ਪਿੰਡਾਂ ਵਿੱਚ ਵੀ ਉਸ ਵੇਲੇ ਰੇਸ਼ੋ ਜਿਹੜੀ ਸੀ ਲੜਕੀਆਂ ਦੀ ਜਿਹੜੀ ਸੀਗੀ ਬਹੁਤ ਥੱਲੇ ਚਲ ਗਈ, 800 ਤੋਂ ਥੱਲੇ ਚਲ ਗਈ ਸੀ।
ਜੀ ਜੀ ਜੀ।
ਉਸ ਵੇਲੇ ਮੈਨੂੰ ਵੀ ਮਾਣ ਮਹਿਸੂਸ ਹੋਇਆ, ਸਾਡੇ ਪਿੰਡ ਵਿੱਚੋਂ ਵੀ ਰੇਸ਼ੋ ਜਦੋਂ ਵਧੀ ਤਾਂ DC ਸਾਹਿਬ ਨੇ ਸਾਨੂੰ ਉੱਥੇ ਬੁਲਾ ਕੇ ਜਿੱਥੇ ਸਾਡੇ ਪਿੰਡ ਨੂੰ ਸਨਮਾਨ ਕੀਤਾ, ਉਹਦੇ ਆਲੇ ਦੁਆਲੇ 20-25 ਪਿੰਡਾਂ ਦੇ ਆਲੇ ਦੁਆਲੇ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਦੀ ਇੱਕ ਐਸੀ ਥੂਰੀ ਸੀਗੀ। ਇੱਕ ਵਾਰੀ ਮੈਨੂੰ ਯਾਦ ਹੈ ਕਿ ਰਾਤ ਨੂੰ 12 ਵਜੇ ਮੈਨੂੰ ਟੈਲੀਫੋਨ ਆਇਆ, ਉਹ ਕਹਿੰਦੇ ਸਰਪੰਚ ਸਾਹਿਬ ਤੁਹਾਨੂੰ ਦੱਸਣ ਲੱਗਾ ਮੈਂ ਵੀ ਤੁਹਾਡੇ ਪਿੰਡ ਦੀ ਜਿਹੜੀਆਂ ਆਂਗਣਵਾੜੀ ਵਰਕਰਾਂ ਆ, ਉਹਨਾਂ ਨੇ ਜਿਹੜੇ ਉਹ ਬੱਚੀਆਂ ਜਿੰਨੀਆਂ ਵੀ ਗਰਭਵਤੀ ਹੈਗੀਆਂ, ਉਹਨਾਂ ਦੀ ਜਿਹੜੀ ਰੇਸ਼ੋ ਆ ਸਾਨੂੰ ਗਿਣਤੀ ਪੂਰੀ ਹੋ ਜਾਂਦੀ ਆ।
ਹੂੰ ਜੀ ਜੀ
ਸਾਰਿਆਂ ਨੂੰ ਇੱਕ ਵਾਰੀ ਸਮਝਾ ਦਿਓ ਕਿ ਕੱਲ੍ਹ ਨੂੰ ਕੋਈ ਮਿਸਿੰਗ ਹੋ ਗਈ ਕੋਈ ਵੀ ਤਾਂ ਉਹਦਾ ਬੜਾ ਵੱਡਾ ਆਪਣੇ ਤੁਹਾਡਾ ਨੁਕਸਾਨ ਹੋਊਗਾ।
ਜੀ ਜੀ।
ਉਹਨਾਂ ਇਹੋ ਜਿਹਾ ਸਿਸਟਮ ਬਣਾ ਦਿੱਤਾ, ਲੋਕ ਡਰਦੇ ਸੀ ਉਸ ਵੇਲੇ ਉਹਨਾਂ ਗੱਲਾਂ ਤੋਂ ਡਰਾ ਕੇ।
ਉਹ ਡਰਾ ਕੇ ਸਮਝਾਉਂਦੇ ਆ, ਪਿਆਰ ਨਾਲ ਸਮਝਾਈ ਜਾਂਦੇ ਆ। ਹੈਂ
ਉਹ ਉਸ ਵੇਲੇ ਉਹ DC ਸਾਹਿਬ ਨੂੰ ਵੀ, ਕਿਸ਼ਨ ਕੁਮਾਰ ਜੀ ਨੂੰ ਵੀ ਸਿਹਰਾ ਜਾਂਦਾ ਕਿ ਸਾਡੇ ਜ਼ਿਲ੍ਹੇ ਨੂੰ ਉਹਨਾਂ ਬਹੁਤ ਤਾਂ ਚੱਕਿਆ, ਜਿਹੜੀ ਰੇਸ਼ੋ ਉਸ ਵੇਲੇ ਵੱਧ ਗਈ ਸੀ।
ਜੀ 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 ਜੀ
ਉਹਦੇ ਬਾਅਦ ਦੇਖ ਲਓ ਇਹ ਸਾਰੇ ਪ੍ਰੋਗਰਾਮ ਚੱਲ ਪਏ।
ਜੀ ਜੀ। ਪਰ ਵੱਡੀ ਗੱਲ ਹੈ, ਲੋਕਾਂ ਨੂੰ ਅਵੇਅਰ ਕਰਨਾ ਜ਼ਰੂਰੀ ਹੈ।
ਤੁਹਾਡਾ ਸਾਹਿਬ ਨੇ ਇਹ ਕਰ ਦਿੱਤਾ,
ਜਿਹੜੇ ਲੋਕ ਅਵੇਅਰ ਨਹੀਂ, ਉਹਨਾਂ ਨੂੰ ਜਾਗਰਤ ਕਰਨਾ ਬਹੁਤ ਜ਼ਰੂਰੀ ਹੈ ਜੀ।
ਉਹਦੇ ਨਾਲ ਗਿਣਤੀ ਜਿਹੜੀ ਆ ਅੱਜ ਕੱਲ੍ਹ ਮੇਰਾ ਬਰਾਬਰ ਹੀ ਹੋ ਗਈ ਹੁਣ ਤਾਂ। ਇੱਦਾਂ ਦੇ ਉਪਰਾਲੇ ਹੁੰਦੇ ਰਹਿਣ, ਗਾਹਾਂ ਨੂੰ ਵੀ ਕਰਦੇ ਰਹਿਣ, ਬਾਕੀ ਸਾਰਿਆਂ ਦਾ ਮੈਂ।
ਮੈਂ ਇੱਕ ਸ਼ੁਗਲ ਦੀ ਗੱਲ ਕਰ ਦਵਾਂ, ਇਹਨਾਂ ਦੇ ਦੋ ਮੁੰਡੇ ਆ, ਕਹਿੰਦੇ ਦੋ ਜੰਮੇ ਦੋ ਹੀ ਨਿਕੰਮੇ, ਮੇਰੀ ਬੇਟੀ ਨੂੰ ਬਹੁਤ ਪਿਆਰ ਕਰਦੇ ਆ, ਕਹਿੰਦੇ ਕਿ ਚੱਜ ਦੀ ਆਈ ਆ ਜੀ।
ਮੈਂ ਕਿੱਧਰੋਂ ਯਾਰ?
ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸੋ ਸਾਡੇ ਵੱਡੇ ਵੀਰ ਸਰਦਾਰ ਬਹਾਦਰ ਸਿੰਘ ਜੀ ਭਾਟਾ ਸਾਹਿਬ ਦਾ ਇਹ ਬਹੁਤ ਵੱਡਾ ਉਪਰਾਲਾ ਆ।
ਜੀ।
ਆਪਾਂ ਨੂੰ ਪਤਾ ਕਿ ਅੱਜ ਤਾਂ ਲੋਕੀ ਕਈ ਵਾਰੀ ਆਪਣੇ ਬੇਟੇ ਦੀ lohri ਪਾਉਣ ਲੱਗਿਆ ਵੀ ਥੋੜਾ ਝਿਜਕਦੇ ਆ ਵੀ ਇੰਨੇ ਮਹਿਮਾਨਾਂ ਨੂੰ ਕਿੱਦਾਂ ਸੰਭਾਲਣਾ, ਐਦਾਂ ਕਿੰਨੀ ਟੁਗੇਦਰਿੰਗ ਕਰਾਂਗੇ, ਕੀ ਕਰਨਾ, ਕੀ ਪ੍ਰਬੰਧ ਕਰਨੇ, ਕੀ ਕਰਨਾ।
ਹਾਂ, ਝਿਜਕਦੇ ਆ। ਜੀ ਜੀ ਜੀ।
ਸੋ 151 ਧੀਆਂ ਦੀ ਜੋ lohri ਦਾ ਹਰ ਸਾਲ ਪਾਈ ਜਾਂਦੀ ਆ, ਇਹ ਇੱਕ ਬਹੁਤ ਵੱਡਾ ਉਪਰਾਲਾ ਆ।
ਵੱਡੀ ਗੱਲ ਜੀ।
ਇਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਆ, ਕਿਉਂਕਿ ਦੇਖੋ ਜੇ ਆਪਣੇ ਸਮਾਜ ਦੇ ਵਿੱਚ ਧੀਆਂ ਨਹੀਂ ਹੋਣਗੀਆਂ ਤਾਂ ਅਸੀਂ ਨੋਹਾਂ ਕਿੱਥੋਂ ਲੈ ਕੇ ਆਵਾਂਗੇ,
ਹਾਂ, ਲੌਜਿਕ ਹੈ।
ਸਾਡਾ ਸੰਸਾਰ ਕਿਵੇਂ ਚੱਲੇਗਾ?
ਹਾਂ
ਇਸੇ ਕਰਕੇ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਨੇ ਲਿਖਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੀ
ਔਰਤ ਜਿਹੜੀ ਆ ਉਹ ਹਰ ਰਿਸ਼ਤੇ ਦੇ ਵਿੱਚ, ਚਾਹੇ ਉਹ ਮਾਂ ਦੇ ਰੂਪ ਵਿੱਚ ਹੋਵੇ, ਚਾਹੇ ਭੈਣ ਦੇ ਰੂਪ ਵਿੱਚ ਹੋਵੇ, ਚਾਹੇ ਵਾਈਫ ਦੇ ਰੂਪ ਵਿੱਚ ਹੋਵੇ, ਚਾਹੇ ਧੀ ਦੇ ਰੂਪ ਵਿੱਚ ਹੋਵੇ, ਹਮੇਸ਼ਾ ਹੀ ਮਰਦ ਦੀ ਪੂਰਕ ਰਹੀ ਆ, ਕਰਤੱਵ ਨਿਭਾਉਂਦੀ ਆ।
ਜੀ, ਕਰਤੱਵ ਨਿਭਾਉਂਦੀ ਆਪਣੇ,
ਮਨੁੱਖ ਉਸ ਤੋਂ ਬਿਨਾਂ ਅਧੂਰਾ ਆ।
ਹਾਂ
ਔਰਤ ਤੋਂ ਬਿਨਾਂ ਮਨੁੱਖ ਦੀ ਜਿਹੜੀ ਜ਼ਿੰਦਗੀ ਆ ਉਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ।
ਸਰ, ਉਹਨਾਂ ਦੇ ਸੁਭਾਅ ਦੀ ਗੱਲ ਕਰੀਏ, ਬਹੁਤ ਮਿਲਾਪੜਾ ਸੁਭਾਅ ਆ, ਮੁਹੱਬਤ ਵਾਲਾ। ਪੁਲਿਸ ਵਾਲਿਆਂ ਦਾ ਵੈਸੇ ਇੱਦਾਂ ਹੁੰਦਾ ਨਹੀਂ, ਤੇ ਹਮੇਸ਼ਾ ਤਤਪਰ ਰਹਿੰਦੇ ਆ ਲੋਕਾਂ ਦੀ ਭਲਾਈ ਦੇ ਲਈ। ਜਿਹੜੇ ਲੋਕੀ ਨਸ਼ੇ ਵਿੱਚ ਲਿਪਤ ਹੋ ਚੁੱਕੇ ਆ, ਗੁਲਤਾਨ ਵੱਲ ਜਾ ਰਹੇ ਆ, ਉਹਨਾਂ ਨੂੰ ਦੁਬਾਰਾ ਮੁੱਖ ਧਾਰ ਨਾਲ ਜੋੜਨ ਲਈ ਹਮੇਸ਼ਾ ਤਤਪਰ ਰਹਿੰਦੇ ਆ, ਤੇ ਇਸ ਗੱਲ ਦੀ ਸ਼ਲਾਘਾ ਬਣਦੀ ਸਰ। ਕੀ ਕਹੋਗੇ?
ਅਸੀਂ ਬਿਲਕੁਲ ਤੁਹਾਡੀ ਗੱਲ ਦੇ ਨਾਲ ਐਗਰੀ ਹਾਂ ਜੀ। ਸਾਡੀ ਜਿਹੜੀ ਟੀਮ ਹੈ, ਇਸ ਤਰ੍ਹਾਂ ਦੇ ਉਪਰਾਲੇ ਪਹਿਲਾਂ ਵੀ ਰਹੇ ਤੇ ਹੁਣ ਵੀ ਜਾਰੀ ਰਹਿਣਗੇ, ਠੀਕ ਹੈ ਜੀ। ਤੇ ਜਿਹੜਾ ਹੈਗਾ ਅੱਜ ਆ dhiya di lohri ਦਾ ਪਾਉਣ ਵਾਲਾ ਪ੍ਰੋਗਰਾਮ, ਦੇਖੋ ਲੋਕ ਕੁੜੀ ਜੰਮਣ ਤੋਂ ਡਰਦੇ ਸੀ, ਤੇ ਇਸ ਕਰਕੇ ਜੋ ਇਹ ਭਾਲਟਾ ਪਰਿਵਾਰ ਵੱਲੋਂ, ਪਿੰਡ ਭਾਲਟਾ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹਦੇ ਲਈ ਵੀ ਅਸੀਂ ਇਹਨਾਂ ਦੇ ਮੰਨ ਲਓ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜੋ ਸਾਡੀ ਲੋਕ ਭਲਾਈ ਪਾਰਟੀ ਸੰਸਥਾ ਹੈਗੀ ਹੈ, ਉਹ ਤੋਂ ਅਸੀਂ ਜਿੱਦਾਂ ਦੇ ਵੀ ਮੰਨ ਲਓ ਲੋਕਾਂ ਦੇ ਹੱਕ 'ਚ ਪ੍ਰੋਗਰਾਮ ਨਸ਼ੇ ਛੁਡਾਉਣ ਲਈ ਆਪਾਂ 24 ਘੰਟੇ ਤੱਕ।